ਸਨਮਾਨ ਤਾਂ ਰੱਖਿਆ ਹੈ, ਹਰ ਸਾਲ ਦੀ ਤਰ੍ਹਾਂ ਰੱਖਦੇ ਨੇ। ਪਿਛਲੀ ਵਾਰ ਵੀਰ ਫੌਜੀਆਂ ਦਾ ਤੇ ਸੰਘਰਸ਼ੀ ਯੋਧਿਆਂ ਦਾ ਸਨਮਾਨ ਤਾਂ ਰੱਖਿਆ ਤੇ ਅੱਜ ਦੇ ਸਮੇਂ ਦੇ ਵਿੱਚ ਵੀਰ ਨਵਦੀਪ, ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਪਹੁੰਚੇ ਨੇ, ਭਾਈ ਜਸਕਰਨ ਸਿੰਘ ਜੀ ਪਹੁੰਚੇ ਤੇ ਹੋਰ ਵੀ ਬੜੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ। ਸੋ ਸਨਮਾਨ ਤਾਂ ਰੱਖਿਆ ਹੈ। ਜਿਵੇਂ ਵੀਰ ਨਵਦੀਪ ਨੇ ਸੰਘਰਸ਼ ਦੀ ਗੱਲ ਦੱਸੀ, ਆਉਣ ਵਾਲੇ ਸਮੇਂ ਦੀ ਗੱਲ ਦੱਸੀ ਹੈ, ਕਿਉਂਕਿ ਤਕਰੀਬਨ ਜਿਹੜੀ ਪਹਿਲੀ ਚੈਨਿੰਗ ਸਾਨੂੰ ਵੀ ਲੱਗੀ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਸਰਬੱਤ ਖਾਲਸਾ ਚੱਬੇ ਦੀ ਧਰਤੀ ਤੇ ਰੱਖਿਆ ਸੀ, ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਚੁਣਿਆ ਗਿਆ ਸੀ ਜਦੋਂ, ਉਸ ਟਾਈਮ ਤੇ ਐਸੀ ਕਿਰਪਾ ਹੋਈ ਹੈ ਗੁਰੂ ਦੀ, ਸੰਗਤ ਦੇ ਸਾਹਮਣੇ ਗੁਰੂ ਸਾਹਿਬ ਨੇ ਸੰਘਰਸ਼ ਦੇ ਦੌਰਾਨ ਕੀਤੇ ਹੈ। ਪਰ ਸੰਘਰਸ਼ ਦੋ ਹਜ਼ਾਰ ਪੰਦਰਾਂ ਤੋਂ ਚੱਲ ਪਿਆ ਸੀਗਾ। ਜਿੱਥੇ ਵੀ ਸਰਬੱਤ ਖਾਲਸੇ ਰੱਖੇ, ਚਾਹੇ ਬੁੱਢਾ ਜੋੜ ਰੱਖਿਆ, ਚਾਹੇ ਸਾਬੋ ਕੀ ਤਲਵੰਡੀ ਰੱਖਿਆ, ਉਹ ਸਮਾਂ ਦੇਖਿਆ ਜਦੋਂ ਭਾਈ ਜਸਕਰਨ ਸਿੰਘ ਜੀ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਅੱਖੀਂ ਦੇਖਿਆ ਮੈਂ। ਰਾਤ ਨੂੰ ਪਾਠ ਕਰਨ ਵਾਲੇ ਪਾਠੀਆਂ ਦੀ ਜਿਹੜੀ ਰੌਲ ਚੱਲਦੀ ਸੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀ ਸਾਬੋ ਕੀ ਤਲਵੰਡੀ, ਉਸ ਟਾਈਮ ਤੇ ਜਸਕਰਨ ਸਿੰਘ ਹਾਜ਼ਰ ਸੀਗੇ, ਇਹਨਾਂ ਦੇ ਨਾਲ ਦੇ ਸਾਥੀ ਸੀ ਜਿਹੜੇ ਹਾਜ਼ਰ ਸੀਗੇ। ਇਹ ਕੋਈ ਵੀ ਸੰਘਰਸ਼ ਹੋ ਨਹੀਂ ਸਕਿਆ ਜਿਹੜਾ ਕੌਮ ਦੇ ਗਰਾਊਂਡ ਤੇ ਕੰਮ ਕੀਤਾ ਹੈ। ਚਲੋ ਠੀਕ ਹੈ, ਕਿਸੇ ਨੇ ਗੌਰ ਕੀਤੀ ਚਾਹੇ ਨਹੀਂ ਕੀਤੀ। ਹੀਰੇ ਦੀ ਪਰਖ ਪਰ ਜੌਹਰੀ ਕਰਦਾ, ਪਰ ਜੇ ਜੌਹਰੀ ਨਾ ਹੋਵੇ ਤਾਂ ਹੀਰੇ ਦੀ ਪਰਖ ਨਹੀਂ ਕਰ ਸਕਦਾ। ਜਾਂ ਸਾਡੇ ਗੁਰੂ ਸਾਹਿਬਾਨ ਬਗੈਰ ਦੱਸੇ ਪੁੱਛੇ ਇਹ ਪਰਖ ਕਰਦੇ ਨੇ, ਸਿਰ ਤੇ ਹੱਥ ਰੱਖਦੇ ਨੇ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਅੱਖੀਂ ਵੇਖਿਆ, ਚੱਪੇ ਚੱਪੇ ਤੇ ਪੁਲਿਸ ਲਾਈ ਹੋਈ ਸੀ ਵੀ ਜਿਹੜਾ ਸਰਬੱਤ ਖਾਲਸਾ ਭਾਈ ਜਸਕਰਨ ਸਿੰਘ ਤੇ ਹੋਰ ਉਹਨਾਂ ਦੇ ਸਹਿਯੋਗੀ ਨੇ ਰੱਖਿਆ ਸੀ, ਗੁਰੂ ਗ੍ਰੰਥ ਸਾਹਿਬ ਦੇ ਪਾਲਕੀ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਾਠੀਆਂ ਦੇ ਇਸ਼ਨਾਨ ਕਰਦਿਆਂ ਦੇ ਕੱਪੜੇ ਚੱਕੇ ਗਏ। ਐਦੂੰ ਮਾੜੀ ਸਾਡੇ ਤੇ ਦੁਰਦਸ਼ਾ ਕਦੋਂ, ਮਾੜੀ ਉਹ ਹਾਲਾਤ, ਮਾੜਾ ਸਮਾਂ, ਐਦੂੰ ਮਾੜਾ ਸਮਾਂ ਕਦੋਂ ਦੇਖਾਂਗੇ ਅਸੀਂ? ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਕਾਸ਼ ਸੀ ਮਹਾਰਾਜ, ਉਹ ਪਾਲਕੀ ਲਿਜਾਣ ਦੀ ਕੋਸ਼ਿਸ਼ ਕੀਤੀ ਸੀਗੀ ਪ੍ਰਕਾਸ਼ ਬਾਦਲ ਉਸ ਟਾਈਮ ਤੇ ਸਰਕਾਰ ਸੀ ਉਹਨਾਂ ਦੀ। ਪਾਲਕੀ ਸਾਹਿਬ ਦੀ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਪਾਲਕੀ ਸਾਹਿਬ ਦੀ ਹਵਾ ਕੱਢ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉਸ ਟਾਈਮ ਤੇ ਸੁਸ਼ੋਭਿਤ ਕੀਤਾ ਗਿਆ।
ਉਸ ਟਾਈਮ ਤੇ ਇਹਨਾਂ ਬਾਦਲਾਂ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋ ਨਹੀਂ ਸਕੇ, ਉਹ ਸਾਡੇ ਕਦੇ ਨਹੀਂ ਹੋ ਸਕਦੇ। ਜਿਹੜੀ ਦਿੱਲੀ ਸਰਕਾਰ ਸਾਡੇ ਜਿਉਂਦੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ, ਸਾਨੂੰ ਇਨਸਾਫ ਨਹੀਂ ਦੇ ਸਕੀ, ਤੁਸੀਂ ਉਹ ਤੋਂ ਇਨਸਾਫ ਮੰਗਦੇ ਹੋ। ਤੁਹਾਨੂੰ ਲਾਲਚ ਦੇ ਕੇ ਥੋਥੋਂ ਵੋਟਾਂ ਫੇਰ ਲੈ ਗਏ। ਜਿਹੜੇ ਕਦੇ ਦਿੱਲੀ ਦੇ ਦਲਾਲ ਸਾਡੇ ਪੰਜਾਬ ਚ ਆ ਕੇ ਸਾਡੇ ਪੰਜਾਬ ਦੇ ਸਾਡੇ ਭਲੇ ਦੀ ਗੱਲ ਕਰਨਗੇ, ਉਹ ਕਦੇ ਜਦੋਂ ਜਿਉਂਦੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾਡੇ ਕੇ ਇਨਸਾਫ ਨਹੀਂ ਦੇ ਸਕੇ। ਅਸੀਂ ਇਨਸਾਫ ਕਦੇ ਭੁੱਲ ਜਾਈਏ, ਸਾਨੂੰ ਇਨਸਾਫ ਦੇਣਗੇ। ਫੇਰ ਵੀਰ ਨਵਦੀਪ ਤੇ ਹਜ਼ਾਰੀ ਮੁੰਡਿਆਂ ਦਾ ਸੱਤ ਸੌ ਜਵਾਨ ਵੀਰ ਬਜ਼ੁਰਗ ਸੰਘਰਸ਼ ਦੇ ਵਿੱਚ ਡੈਥ ਹੋਈ, ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹੜੇ ਸਾਡੇ ਆਪਦੇ ਨੇ ਵੋਟਾਂ ਲੈ ਕੇ ਉਹਨਾਂ ਦੇ ਬਹਿਕਾਵਿਆਂ 'ਚ ਆ ਕੇ ਉਹਨਾਂ ਨੂੰ ਵਿਕਾਊ ਮਾਲ ਥੱਲੇ ਲੱਗ ਕੇ ਚੱਲਦੇ ਨੇ, ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਜੇ ਕਿਤੇ ਜਿਹੜੇ ਲੀਡਰਾਂ ਤੁਸੀਂ ਵੋਟਾਂ ਪਾਈਆਂ ਨੇ, ਵੀਰ ਦੀਪ ਸਿੱਧੂ ਦਾ ਕਤਲ ਨਹੀਂ ਸੀ ਹੋਣਾ, ਭਾਈ ਅੰਮ੍ਰਿਤਪਾਲ, ਸ਼ਾਮ ਡਿਬਰੂ ਦੇ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਨਹੀਂ ਸੀ ਬੰਦ ਹੋਣ ਹੋਣੇ। ਜੇਕਰ ਤੁਹਾਡੇ ਲੀਡਰ ਤੁਹਾਡੇ ਪੰਜਾਬ ਦੇ ਤੁਹਾਡੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ, ਅੱਜ ਸ਼ਾਮ ਦੀਆਂ ਜੇਲ੍ਹਾਂ 'ਚ ਨਹੀਂ ਸੀ ਜਾਣਾ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਦਲਾਂ ਦੀ ਸਰਕਾਰ ਸੀ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੇ ਲਈ ਗੁਰੂ ਘਰ ਦੀਆਂ ਕੰਧਾਂ ਤੇ ਪੋਸਟਰ ਲਾਉਂਦੇ ਨੇ ਬੁਰਜ ਜਵਾਹਰ ਸਿੰਘ ਵਾਲੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਾਂਗੇ। ਉਹ ਤੁਸੀਂ ਆਪਣੇ ਆਲੇ ਦੁਆਲੇ ਜੈਡ ਸਿਕਿਉਰਿਟੀਆਂ ਰੱਖੀਆਂ। ਉਹ ਜਿਸ ਗੁਰੂ ਦੇ ਦਿੱਤਾ ਖਾਂਦੇ ਹੋ, ਜਿਸ ਗੁਰੂ ਦਾ ਦਿੱਤਾ ਪਹਿਨਦੇ ਹੋ, ਪ੍ਰਕਾਸ਼ ਬਾਦਲ ਆਪਣੇ ਪਾਸੇ ਹੋਰ ਹੁਣ ਦੇ ਲੀਡਰ ਨੇ ਜਿਹੜੇ ਕਹਿੰਦੇ ਸੀਗੇ ਦੋ ਦੋ ਸੌ ਗੱਡੀ ਚੱਲਦੀ ਹੈ, ਜਿਹੜੇ ਦੂਜਿਆਂ ਨੂੰ ਕਹਿੰਦੇ ਸੀ ਅੱਜ ਕਿੰਨੀਆਂ ਗੱਡੀਆਂ ਚੱਲਦੀਆਂ ਨੇ, ਘਰਦਿਆਂ ਕੋਲੇ ਵੀ ਸਿਕਿਉਰਿਟੀ, ਮਾਂ ਕੋਲੇ ਵੀ, ਭੈਣ ਕੋਲੇ ਵੀ ਸਿਕਿਉਰਿਟੀ, ਜਿਹੜੇ ਕਹਿੰਦੇ ਸੀ ਸਿਕਿਉਰਿਟੀ ਇੰਨੀਆਂ ਗੱਡੀਆਂ ਦਾ ਤੇਲ ਫੂਕਦੇ ਨੇ, ਪਰ ਜਿਹੜੇ ਕਹਿੰਦੇ ਸੀ ਅਸੀਂ ਹਫ਼ਤੇ ਦੇ ਵਿੱਚ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਜਿਹੜਾ ਇਨਸਾਫ ਲੈ ਕੇ ਦੇਵਾਂਗੇ, ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ 'ਚ ਸੜਦਿਆਂ ਨੂੰ। ਜੇ ਉਹ ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਭਾਈ ਭਿਉਰੇ ਵਰਗੇ, ਭਾਈ ਤਾਰੇ ਵਰਗੇ ਜੇ ਨਾ ਜੇਲ੍ਹਾਂ 'ਚ ਜਾਂਦੇ ਤਾਂ ਸਾਡੇ ਸਿਰ ਦੀ ਦਸਤਾਰ ਨਹੀਂ ਸੀ ਬਚਣੀ।
ਉਹ ਜੇਲ੍ਹਾਂ 'ਚ ਗਏ ਨੇ, ਸਾਡੇ ਸਿਰ ਦੀ ਦਸਤਾਰ ਬਚੀ। ਜੇ ਭਾਈ ਅੰਮ੍ਰਿਤਪਾਲ, ਵੀਰ ਦੀਪ ਸਿੱਧੂ ਇੱਥੋਂ ਸਾਡੇ ਸੰਸਾਰ ਤੋਂ ਸਾਨੂੰ ਅਲਵਿਦਾ ਆਖ ਗਏ ਨੇ, ਪਰ ਉਸ ਨੌਜਵਾਨੀ ਦਾ ਜੇ ਖੂਨ ਡੁੱਲਿਆ ਵੀਰ ਦੀਪ ਸਿੱਧੂ ਦਾ, ਇੱਥੇ ਮਿਸਾਲ ਪੈਦਾ ਹੋਈ। ਉਹ ਖੂਨ ਜਿਹੜਾ ਯੋਧੇ ਦਾ ਡੁੱਲਦਾ ਅਜਾਈਂ ਨਹੀਂ ਜਾਂਦਾ। ਮੇਰੇ ਕੋਲੇ ਇੱਕ ਦੋ ਸ਼ਬਦ, ਮੈਂ ਕੋਈ ਢਾਡੀ ਨਹੀਂ, ਮੈਂ ਕੋਈ ਕਥਾਵਾਚਕ ਨਹੀਂ, ਗੁਰੂ ਦੇ ਦਿੱਤੇ ਹੋਏ ਸ਼ਬਦ ਬੋਲਦਾ। ਕਹਿੰਦੇ ਇੱਥੇ ਘੜੇ ਫੁੱਟਦੇ ਮਰਿਆਂ ਦੇ, ਇੱਥੇ ਘੜੇ ਫੁੱਟਦੇ ਮਰਿਆਂ ਦੇ, ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ ਉਹ ਤੀਰਥ ਪ੍ਰਗਟ ਹੋ ਜਾਂਦੇ। ਇੱਥੇ ਮਰੇ ਹੋਏ ਬੰਦਿਆਂ ਦੇ, ਸਾਡੇ ਵਰਗਿਆਂ ਦੇ ਘੜੇ ਫੁੱਟਦੇ ਨੇ। ਜੇ ਕਿਸੇ ਸ਼ਹੀਦ ਦਾ ਖੂਨ ਡੁੱਲਦਾ ਤਾਂ ਤੀਰਥ ਪ੍ਰਗਟ ਹੋ ਜਾਂਦੇ ਨੇ। ਜਿਵੇਂ ਦੀਪ ਸਿੱਧੂ ਵਰਗੇ ਸਾਡੇ ਚੋਂ ਚਲੇ ਗਏ, ਪਰ ਹਜੇ ਅਨੇਕਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ ਨੇ। ਭਾਈ ਅੰਮ੍ਰਿਤਪਾਲ ਨੇ ਨੌਜਵਾਨੀ ਨੂੰ ਬਚਾਇਆ, ਸਾਡਾ ਫਰਜ਼ ਬਣਦਾ ਹੈ। ਵੀਰ ਸੁਖਚੈਨ, ਬਾਈ ਜਸਕਰਨ ਸਿੰਘ, ਵੀਰ ਲਖਵੀਰ ਸਿੰਘ ਸੌਂਟੀ ਬਾਬਾ ਜੀ, ਉਹ ਸਾਰੇ ਸਤਿਕਾਰ ਕਰਦੇ ਨੇ। ਸੋ ਭਾਈ ਜਸਕਰਨ ਸਿੰਘ ਨੇ ਬਹੁਤ ਗਰਾਊਂਡ ਤੇ ਕੰਮ ਕੀਤਾ ਪੰਜਾਬ ਦੀ ਨੌਜਵਾਨੀ ਦੇ ਲਈ। ਨਾ ਭਾਵੇਂ ਪਾਰਟੀ 'ਚ ਰਹੇ ਨੇ, ਪਰ ਕਿਸੇ ਨੌਜਵਾਨੀ ਨੂੰ ਕੋਈ ਸ਼ਰਾਬ ਨਹੀਂ ਵੰਡੀ।